ਲੰਗਰ ਪਾਣੀ ਛਕ ਲਿਆ ਤੇ ਹੁਣ ਅਸੀਂ ਚੱਲੇ ਆਂ ਮੋਟਰਸਾਈਕਲ ਆਪਣੇ ਧਵਾਣ। ਮਲਕੀਤ ਕਹਿੰਦਾ ਮੈਂ ਵੀ ਧਵਾਉਣਾ, ਚਲੋ। ਮੈਂ ਕਿਹਾ ਤੁਸੀਂ ਵੀ ਮਾੜਾ ਸਾਡੇ ਨਾਲ ਹੀ ਚਲੋ। ਮੋਟਰਸਾਈਕਲ ਗੰਦਾ ਬਹੁਤ ਹੋਇਆ ਪਿਆ ਆ ਵਾ, ਕੀ ਕਰਨਾ। ਇਹ ਆਪਣੇ ਕਿਸ਼ਨਾ ਲਾਲਾ ਜੀ ਦੀ ਦੁਕਾਨ, ਬੈਠੇ ਨੇ ਅੰਦਰ ਗੁਰੂ ਘਰ। ਨਲ੍ਹਾ ਦਿੱਤਾ ਆ ਕਿੰਨੇ ਦਿਨਾਂ ਬਾਅਦ। ਨਵਾਂਸ਼ਹਿਰ ਸਰਵਿਸ ਸਟੇਸ਼ਨ ਦੇ ਉੱਪਰ ਜੱਸਾ ਬਾਈ ਖੜ੍ਹਾ ਗੱਡੀ ਲੈ ਕੇ ਆਉਂਦੇ। ਹਾਂ, lalit service station. Malkit ਨੇ ਵੀ ਧਵਾ ਲਿਆ ਆਪਣਾ ਨਾਲ। ਸਰਵਿਸ ਉਹ ਥੱਲੇ ਸੀਗਾ, ਇਹਦੇ ਲੱਗਿਆ ਤੇਲ ਪਲੇਟ ਜਿਹੀ ਨੂੰ, ਉਹਦਾ ਪਤਾ ਨਹੀਂ ਲੱਗਦਾ ਸੀਗਾ ਵੀ ਤੇਲ ਦਾ ਕਿਆ ਬਣਦਾ, ਹਨਾ। ਪਤਾ ਨਹੀਂ ਚੋਂਦਾ ਆ, ਪਤਾ ਨਹੀਂ ਲੀਕ ਕਰਦਾ ਥੱਲਿਓਂ। SD school ਵੀ ਆ ਨਾਲ, ਨਿਆਣੇ ਦੀਆਂ ਆਵਾਜ਼ਾਂ ਆਉਂਦੀਆਂ ਪਈਆਂ, ਪੜ੍ਹਦੇ ਪਏ ਨਿਆਣੇ ਲੱਗਦਾ। ਬਈ ਬੜੀ ਗੱਲ ਵਾ, ਇਦਾਂ ਦੇ ਠੰਡ ਦੇ ਮੌਸਮ 'ਚ ਗੱਡੀਆਂ ਗੁੱਡੀਆਂ ਧੋਣੇ ਵਾਲਾ ਕੰਮ ਵੀ ਬੜਾ ਦੂਆ ਆ। ਆਹ ਤੇ ਆ ਗਿਆ ਮੱਦੋ ਭਾਜੀ ਆਪਣਾ। ਚਾਹ ਆ ਗਈ, ਚਾਹ। ਚਾਹ ਬਣ ਗਈ ਆ ਬਈ, ਚਾਹ ਪੀ ਲਓ। ਇਹ ਮੁੰਡਾ ਬੜਾ ਵਧੀਆ ਆਪਣਾ ਇਹ ਵਾਲਾ, ਜਿਹਨੇ ਵੀ ਧਵਾਣਾ ਧਵਾਉਣਾ ਹੁੰਦਾ, ਇਹਦੇ ਕੋਲ ਆ ਕੇ ਧਵਾਇਆ ਕਰੋ ਆਂਦੇ। ਐਨ ਵਧੀਆ ਦੇਖ ਲਾ ਕਰ ਦਿੱਤਾ lalit service station ਵਾਲੇ ਨੇ। ਉਹਦੀ ਸਪੀਡ ਬੜੀ ਘੱਟ ਆ, ਕੀ ਗੱਲ, ਕੰਡੈਂਸਰ ਤਾਂ ਨਹੀਂ ਪੈਣੇ ਵਾਲਾ ਇਹਨੂੰ? ਹੌਲੀ ਹੌਲੀ ਲੱਗਿਆ ਉਹ। ਜੱਸੇ ਬਾਈ ਦੀ ਗੱਡੀ ਆਪਣੇ ਦੀ। ਜੱਸੇ ਭਾਜੀ।
ਭਾਜੀ ਕਿੱਦਾਂ?
ਠੀਕ ਠਾਕ, ਤੁਸੀਂ ਸੁਣਾਓ? ਐਨ ਵਧੀਆ। ਲੰਗੇ ਲੌਂਗ ਰੂਟ ਦੀ ਤਿਆਰੀ ਲੱਗਦੀ ਆ।
ਨਹੀਂ, ਆਏ ਆ ਜੀ।
ਕਿੱਥੋਂ? ਦਿੱਲੀਓਂ? ਚੱਲ ਵਧੀਆ ਵਧੀਆ। ਤਾਂ ਕਿੰਨੀ ਸਾਂਭ ਸਾਂਭ ਕੇ ਰੱਖਦੇ ਦੇਖ ਲੈ ਡਰਾਈਵਰ ਗੱਡੀ, ਹੈ ਨਾ। ਮਾੜਾ ਮੋਟਾ ਸਕਰੈਚ ਲੱਗ ਜਾਵੇ ਤਾਂ ਔਖਾ ਹੁੰਦਾ।
ਮਾਮੇ ਮੈਂ ਮਾੜੇ ਮਾਰਦੇ ਆ।
ਉਹ ਲੋਨ ਕਹਿੰਦਾ ਮਾਰੇ ਨਾ ਤੂੰ, ਦੋ ਤਰੇੜਾਂ ਆ ਜਾਂਦੀਆਂ ਸਾਡੇ।
ਵੀਲ ਕੱਪ, ਵੀਲ ਕੱਪ ਦੇ।
ਲੈ ਤਾਂ। ਹਾਂ ਦੱਸ, ਕੀ ਕਹਿੰਦਾ ਤੂੰ?
ਮੈਂ ਕਿਹਾ ਮੁੰਡੇ ਕੰਮ ਵਧੀਆ ਕਰਦੇ ਆ।
ਵਧੀਆ ਕਰਦੇ ਨਾ। ਦੇਖ ਲੈ ਕਿੱਦਾਂ ਤੇਰਾ ਮੋਟਰਸਾਈਕਲ ਮੈਂ 88 ਤੋਂ 2020 ਮਾਡਲ ਬਣਾ ਦਿੱਤਾ।
ਤਸੱਲੀ ਨਾਲ ਕੰਮ ਕਰਦੇ।
ਧੋ ਧੋ ਕੇ ਡਬਲ ਡਬਲ ਮਾਰਦੇ ਸਰਫ। ਲਾਈਨਾਂ ਲੱਗ ਗਈਆਂ। ਰੈੱਡ ਲਾਈਟ ਚੱਲਦੀ ਆ ਆਉਂਦੇ ਇੱਧਰ।
ਧੰਨ ਧੰਨ ਕਰਾਤੀ ਹੈ ਨਾ। ਹੁਣ ਆਪਾਂ ਚੱਲੀਏ ਦੁਕਾਨ ਤੇ ਨੂੰ।
ਦੁਕਾਨ ਤੇ ਮੈਂ ਬਾਜ਼ਾਰ ਨੂੰ ਵੀ ਜਾਣਾ ਮਾੜਾ ਜਿਹਾ।
ਅੱਛਾ। ਹਾਂਜੀ, ਕਿੱਦਾਂ? ਕਿਹੜਾ ਸਪਲੈਂਡਰ ਕੱਢਣਾ, ਪਲੈਟੀਨਾ? ਚੱਲ ਬਈ, ਇੱਧਰ ਲਿਆ। ਆ ਕੱਢ ਲਾ ਸਪਲੈਂਡਰ ਆਪਣਾ। ਮੱਦੋ ਭਾਜੀ ਚਾਹ ਦੀ ਚੁਸਕੀ ਲੈਂਦੇ ਹੋਏ ਇੱਧਰ ਆਪਣੇ। ਹਾਂਜੀ ਮਹਾਰਾਜ।
ਹਾਂਜੀ ਸਾਹਿਬ।
ਉਹ ਦਿਓ ਵਿਚਾਰ ਆਪਣੇ, lalit service station ਵਾਲਿਓ। ਸ਼ਾਮ ਨੂੰ ਦੇਖਿਓ ਯਾਰ YouTube ਤੇ। ਹਵਾ ਮਾਰਨੀ ਇਹਨੂੰ?
ਹਵਾ ਹੈ ਹੀ ਨਹੀਂ ਯਾਰ।
ਜੀ ਆ ਜਾਓ ਇੱਥੇ, ਦੇਖੋ ਇੱਦਾਂ ਹੀ ਬਸ ਰਹਿੰਦਾ ਰੱਛੇ ਹੀ ਰੱਛ ਬੁਲਟਾਂ ਦਾ। ਗੜ੍ਹਸ਼ੰਕਰ 'ਚ ਇੱਕੋ ਹੀ ਇੱਕ ਆਪਣੇ ਕਾਰੀਗਰ ਬੁਲਟਾਂ ਦੇ, ਪਾਲਾ ਭਾਜੀ। ਧੰਨ ਧੰਨ ਕਰਾਈ ਵੀ ਦੇਖੋ, ਬੁਲਟ ਹੀ ਬੁਲਟ।
ਸਭ ਤੋਂ ਮੇਨ ਗੱਲ ਸਾਡੇ ਕੋਲ ਇਹ ਹੁੰਦੀ ਆ ਕਿ ਸਾਡੇ ਕੋਲ ਮਤਲਬ ਬੁਲਟ ਹੀ ਖੜ੍ਹੇ ਹੁੰਦੇ ਆ, ਕਸਟਮਰ ਸਾਡੇ ਕੋਲ ਨਹੀਂ ਹੁੰਦਾ ਕੋਈ।
ਆਹੋ। ਸਭ ਤੋਂ ਇੰਨਾ ਯਕੀਨ ਆ ਮਤਲਬ ਨਾ।
ਹਾਂ, ਮਤਲਬ
ਸਾਰਾ ਯਕੀਨ ਆ, ਕੰਮ ਵਿਸ਼ਵਾਸ।
ਮਤਲਬ ਬਣਾਇਆ।
ਬਣਾਇਆ। ਦੇਖ ਲਓ, ਕੋਈ ਵੀ ਨਹੀਂ ਹੈਗਾ, ਬੁਲਟ ਹੀ ਆ, ਦੇਖ ਲਓ। ਕਿਸੇ ਕੋਈ ਨਹੀਂ ਹੈਗਾ ਬੰਦਾ ਵੀ ਜਿਹਦਾ ਮਾਲਕ ਇੱਥੇ ਹੋਵੇ ਬੁਲਟ ਵਾਲਾ। ਇੰਨਾ ਯਕੀਨ ਆ ਪਾਲੇ ਭਾਈ ਦੇ ਆਪਣੇ ਦੇ।
ਇਹ ਹੁਣ ਤੋਂ ਨਹੀਂ ਹੈਗਾ, ਜਦ ਦੀ ਸ਼ੌਪ ਕਰਦੇ ਨਾ, ਮਤਲਬ ਜਦ ਤੋਂ ਹੀ ਆ, ਉੱਥੋਂ ਬਾਹਰੋਂ ਸੀਨ ਲੱਗਾ। ਮਤਲਬ ਆਹ ਜਿਹੜਾ ਪਹਿਲੀ ਵਾਰ ਵੀ
ਆਹ, ਪਹਿਲਾਂ ਵੀ ਇੱਦਾਂ ਸੀ।
ਇੱਥੇ ਕੋਲ ਆ ਕੇ ਸ਼ੌਪ ਲਾ ਨਾ। ਮਤਲਬ ਪਹਿਲਾਂ ਤੋਂ ਹੀ ਇੱਦਾਂ ਹੀ ਆ ਸਾਡੇ ਕੋਲ, ਮਤਲਬ ਹੁੰਦਾ ਨਹੀਂ ਕੋਈ।
ਆਹੋ, ਕਚਹਿਰੀਆਂ ਦੇ ਲਾਗੇ ਸੀ ਨਾ ਇਹ।
ਕਚਹਿਰੀਆਂ ਦੇ ਲਾਗੇ?
ਆਹੋ। ਨਹੀਂ ਸੱਚ, ਇੱਥੇ ਹੀ ਸੀ ਇਹ ਤਾਂ।
ਇੱਥੇ ਹੀ ਸੀ। ਆਹੋ। ਕਚਹਿਰੀਆਂ ਲਾਗੇ ਕਾਹਨੂੰ ਸੀ ਮਾਮਾ?
ਆ ਗੂਗਲ ਪੇ ਵੀ ਆ ਨਾਲ, ਸਟੋਰ ਵੀ ਆ। ਲੈ ਤਾਂ।
ਉਹ ਯਾਰ, ਉਦੋਂ ਉਹਨੇ ਜਦੇ ਫੜ ਛੱਡਿਆ। ਬੱਬੀ ਨੇ ਜਦੇ ਫੜ ਛੱਡਿਆ।
ਬੁਲਟੇ ਬੁਲਟ, ਬੁਲਟੇ ਬੁਲਟ। ਸਾਈਕਲ 'ਚ ਪੈ ਗਿਆ ਆ ਪਾਣੀ, ਹੋ ਗਿਆ ਨੁਕਸਾਨ। ਲੱਗੇ ਹੋਏ ਆ ਹੁਣ ਇਹਨੂੰ ਖੁਲ੍ਹਾ ਕੇ ਦੇਖਣ ਕੀ ਬਣਦਾ। ਬੰਗਾ ਰੋਡ ਤੇ ਮਸੀਂ ਆਏ ਆ ਭਰਾਵੋ। ਕਿਹੜਾ ਸਪੇਅਰ ਪਾਰਟ ਆ? ਜਾਨਵੀ ਆਟੋ ਸਪੇਅਰ ਪਾਰਟ, ਸਿਨੇਮੇ ਦੇ ਮੂਹਰੇ।